ਦਿੱਲੀ ਕਮੇਟੀ ਦੇ ਬਹੁਤੇ ਅਹੁਦੇਦਾਰ ਜਿਹੜੇ ਬੀਜੇਪੀ ਚ ਗਏ, ਇਹਨੂੰ ਕਿਵੇਂ ਵੇਖਦੇ ਆ? ਇੱਕ ਵੱਡੀ ਪਾਰਟੀ ਨਾਲ ਰਲ ਜਾਣਾ ਜਾ ਕੇ, ਉਹਨਾਂ ਪਹਿਲਾਂ ਵੀ ਕਹਿ ਦਿੱਤਾ ਸੀ ਕਿ ਸਪੋਰਟ ਦੇਵਾਂਗੇ ਅਸੀਂ ਬੀਜੇਪੀ ਨੂੰ।
ਦੇਖੋ, ਸਾਡਾ ਦੁਖਾਂਤ ਹੈ, ਸਾਡੇ ਸਿਸਟਮ ਦਾ ਦੁਖਾਂਤ ਹੈ ਇਹ। ਕਿਉਂ? ਤੁਸੀਂ ਇਹਦੀ ਬਰੀਕੀ ਵਿੱਚ ਜਾ ਕੇ ਦੇਖੋਗੇ ਨਾ, ਪਹਿਲਾਂ ਸਿਰਸਾ ਗਿਆ, ਸਿਰਸਾ ਵੀ ਦਿੱਲੀ ਕਮੇਟੀ ਨੂੰ ਪੌੜੀ ਬਣਾਈ,
ਹੂੰ ਹੂੰ
ਧਰਮ ਦੀ ਪੌੜੀ ਬਣਾ ਕਰਕੇ ਸਿਆਸੀ ਤੌਰ ਤੇ ਛਲਾਂਗ ਮਾਰ ਕਰਕੇ ਬੀਜੇਪੀ 'ਚ ਜਨਰਲ ਸਕੱਤਰ ਲੈ ਗਿਆ, ਕੌਮੀ ਜਨਰਲ ਸਕੱਤਰ ਬਣ ਗਿਆ।
ਉਹਨੇ ਇਹ ਵੀ ਗੱਲ ਕਹਿ ਦਿੱਤੀ ਸੀ ਕਿ ਸਿੱਖਾਂ ਦੇ ਮਸਲੇ ਨਹੀਂ ਹੱਲ ਹੋ ਰਹੇ ਅਕਾਲੀ ਦਲ ਕੋਲੋਂ, ਤੇ ਹੁਣ ਸਾਰੇ ਮਸਲੇ ਹੱਲ ਕਰਵਾ ਦੇਣੇ ਆਪਾਂ।
ਦੇਖੋ, ਮਸਲੇ ਕਿਹੜੇ ਹੱਲ ਹੋਣੇ ਨੇ?
ਹੂੰ
ਮੈਂ ਸਵਾਲ ਕਰਦਾ ਹਾਂ ਉਹਨਾਂ ਸਿੱਖਾਂ ਨੂੰ ਜੋ ਕਿ ਭਾਜਪਾ ਵਿੱਚ ਜਾ ਕਰਕੇ ਨਰਿੰਦਰ ਮੋਦੀ ਦਾ ਝੰਡਾ ਚੁੱਕ ਕੇ ਜਿੰਦਾਬਾਦ ਜਿੰਦਾਬਾਦ ਕਰ ਰਹੇ ਨੇ।
ਹੂੰ ਹੂੰ ਹੂੰ
ਐਸੇ ਸਿੱਖਾਂ ਦੀ ਗਿਣਤੀ ਦਿਨ ਪੇ ਦਿਨ ਵਧ ਰਹੀ ਹੈ। ਔਰ ਜਿਹੜੇ ਛੇ ਸਿੱਖ ਦਿੱਲੀ ਗੁਰ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਛਲਾਂਗ ਮਾਰ ਕੇ ਕੱਲ੍ਹ ਗਏ ਨੇ ਔਰ ਇਹ ਗੱਲ ਕਹਿ ਰਹੇ ਨੇ ਕਿ ਸਾਡਾ ਜਿਹੜਾ ਹੁਣ ਸਿੱਖ ਕੌਮ ਦਾ ਰਖਵਾਲਾ ਜਿਹੜਾ ਹੈ ਉਹ ਨਰਿੰਦਰ ਮੋਦੀ ਹੈ, ਉਹ ਇਹ ਗੱਲਾਂ ਕਹਿ ਰਹੇ ਨੇ। ਮੈਂ ਵੀਡੀਓ ਸੁਣੀ, ਉਹਨਾਂ ਦੀ ਸਪੀਚਾਂ ਸੁਣੀਆਂ ਨੇ। ਹੁਣ ਸਵਾਲ ਪੈਦਾ ਉੱਠਦਾ ਹੈ ਕਿ ਭਾਈ, ਵੇਅਰ is the ਡਾਂਗ ਮਾਰ ਗੁਰਦੁਆਰਾ, ਵੇਅਰ is the ਗਿਆਨ ਗੋਦੜੀ ਗੁਰਦੁਆਰਾ? ਕੀ ਕਾਂਗਰਸ ਨੇ ਡੈਮੋਲਿਸ਼ ਕੀਤੇ ਨੇ? ਕੀ ਕਾਂਗਰਸ ਨੇ ਨਸ਼ਟ ਨਬੂਦ ਕੀਤੇ ਨੇ? ਨਹੀਂ। ਮੈਂ ਯਾਦ ਕਰਾਉਣਾ ਚਾਹੁੰਦਾ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਕਿ ਇਤਿਹਾਸ ਭੁੱਲ ਗਿਆ। ਉੱਨੀ ਸੌ ਚੁਰਾਸੀ, ਠੀਕ ਹੈ, ਇੱਥੇ ਹਰਬੰਸ ਲਾਲ ਖੰਨਾ ਨਾਮ ਦਾ ਇੱਕ ਵਿਅਕਤੀ ਸੀਗਾ ਭਾਜਪਾ ਦਾ, ਕੁੱਟ-ਕੁੱਟ ਕੇ ਉਹਦੇ ਅੰਦਰ ਜ਼ਹਿਰ ਭਰਿਆ ਸੀਗਾ ਸਿੱਖਾਂ ਦੇ ਅਗੇਂਸਟ।
ਹੂੰ
ਔਰ ਉਸ ਵਿਅਕਤੀ ਨੇ ਦਾ ਅੱਜ ਜਿਹੜੀ ਬੀਜੇਪੀ ਦਾ ਅੰਮ੍ਰਿਤਸਰ ਦੇ ਵਿੱਚ ਜਿਹੜਾ ਹੈੱਡ ਆਫਿਸ ਹੈ, ਉਹ ਖੰਨਾ ਸਮਾਰਕ ਦੇ ਨਾਮ ਤੇ ਹੈ, ਖੰਨਾ, ਉਸੇ ਹਰਬੰਸ ਲਾਲ ਖੰਨਾ ਦੇ ਨਾਂ ਤੇ।
ਹੈੱਡ ਆਫਿਸ ਖੰਨਾ ਸਮਾਰਕ,
ਔਰ ਉਸ ਹਰਬੰਸ ਲਾਲ ਖੰਨੇ ਨੇ ਕੀ ਕੀਤਾ ਸੀਗਾ ਕਿ ਦਰਬਾਰ ਸਾਹਿਬ ਦਾ ਮਾਡਲ, ਜਿੱਥੇ ਕਿ ਗੁਰੂ ਰਾਮਦਾਸ ਜੀ ਦੀ ਫੋਟੋ ਵੀ ਲੱਗੀ ਸੀਗੀ, ਉਸਨੇ ਉਹ ਮਾਡਲ ਜਾ ਕਰਕੇ ਬੀਜੇਪੀ ਦੇ ਬੰਦਿਆਂ ਨਾਲ ਲੈ ਜਾ ਕਰਕੇ ਉਹ ਤੋੜਿਆ ਸੀਗਾ।
ਇਹ ਰੇਲਵੇ ਸਟੇਸ਼ਨ ਦੀ ਘਟਨਾ ਸੀ ਜਿਹੜੀ।
ਰੇਲਵੇ ਸਟੇਸ਼ਨ ਤੇ ਘਟਨਾ ਹੋਈ ਸੀ, ਵਾਪਰੀ ਸੀ। ਅੱਜ ਵੀ ਜਾ ਕੇ ਤੁਸੀਂ ਦੇਖੋਗੇ ਪੁਰਾਣੀ ਅਖਬਾਰਾਂ 'ਚ ਤੁਹਾਨੂੰ ਗੱਲਾਂ ਲੱਭ ਜਾਣਗੀਆਂ।
ਹੂੰ ਹੂੰ
ਫਿਰ ਗੁਰੂ ਰਾਮਦਾਸ ਜੀ ਦੀ ਫੋਟੋ ਦੇ ਉੱਤੇ ਖਲੋ ਕਰਕੇ ਉਹਨਾਂ ਨੇ ਬਹੁਤ ਬੁਰੀ ਤਰੀਕੇ ਨਾਲ ਬੇਅਦਬੀ ਕੀਤੀ ਸੀਗੀ। ਮੈਂ ਉਹ ਅਲਫਾਜ਼ ਯੂਜ਼ ਨਹੀਂ ਕਰ ਸਕਦਾ। ਸਿਗਰਟਾਂ ਲਗਾਈਆਂ ਸੀ ਉੱਤੇ। ਭੁੱਲ ਗਏ ਅਸੀਂ। ਅੱਜ ਸਾਡੇ ਸਿੱਖ ਅੰਮ੍ਰਿਤਸਰ ਦਾ ਉਮੀਦਵਾਰ ਭਾਜਪਾ ਦਾ ਸੰਧੂ ਸਾਹਿਬ, ਜੋ ਸਮੁੰਦਰੀ ਬਣ ਗਏ ਨੇ, ਅੱਜ ਤੱਕ ਸਮੁੰਦਰੀ ਨੂੰ ਚੇਤੇ ਨਹੀਂ ਆਇਆ ਸੀਗਾ। ਇੰਨੀ ਨੌਕਰੀ ਕੀਤੀ, ਸਮੁੰਦਰੀ ਸ਼ਬਦ ਨਹੀਂ ਉਹਨੂੰ ਚੇਤੇ ਆਇਆ। ਮੈਂ ਖਾਲਸਾ ਕਾਲਜ ਦਾ ਪ੍ਰੋਫੈਸਰ ਹਾਂ। ਖਾਲਸਾ ਕਾਲਜ ਇਹਨਾਂ ਸਮੁੰਦਰੀ ਸਾਹਿਬ ਦੇ ਪਿਤਾ ਜੀ ਬਿਸ਼ਨ ਸਿੰਘ ਸਮੁੰਦਰੀ ਪ੍ਰਿੰਸੀਪਲ ਸੀਗੇ। ਉਹਨਾਂ ਨੇ ਇੱਕ ਇਤਿਹਾਸ ਸਿਰਜਿਆ ਖਾਲਸਾ ਕਾਲਜ ਦੇ ਵਿੱਚ। ਉਹਨਾਂ ਨੇ ਬੱਚਿਆਂ ਨੂੰ ਸਿੱਖੀ ਨਾਲ ਜੋੜਿਆ।
ਪੰਥਕ ਸੋਚ ਸੀਗੀ, ਜੋ ਕਿ ਤੇਜਾ ਸਿੰਘ ਸਮੁੰਦਰੀ ਉਹਨਾਂ ਦੇ ਪਿਤਾ ਦੇ ਮਨ ਸੀਗੀ, ਭਾਵ ਇਹਨਾਂ ਦੇ ਦਾਦਾ ਜੀ ਮਨ ਸੀਗੀ, ਜਿਨ੍ਹਾਂ ਦੇ ਨਾਂ ਤੋਂ ਇਸਦਾ ਸਮੁੰਦਰੀ ਹਾਲ ਹੈਗਾ ਅੱਜ। ਭਾਵ ਕਹਿਣ ਦਾ ਕਿ ਬੀਜੇਪੀ ਨੇ ਸਾਡੇ ਨਾਲ ਇੰਨਾ ਕੁਝ ਕੀਤਾ, ਲਿਖਤੀ ਰੂਪ ਦੇ ਵਿੱਚ ਅਡਵਾਨ ਲਾਲ ਕ੍ਰਿਸ਼ਨ ਅਡਵਾਨੀ ਕਹਿੰਦਾ ਕਿ ਮੈਂ ਇੰਦਰਾ ਨੂੰ ਕਿਹਾ, ਇਨਸਿਸਟ ਕੀਤਾ, ਜ਼ੋਰ ਪਾਇਆ ਕਿ ਦਰਬਾਰ ਸਾਹਿਬ ਤੇ ਹਮਲਾ ਕਰ, ਔਰ ਹਮਲਾ ਕਰਨ ਦੇ ਬਾਅਦ ਉਹਨਾਂ ਨੇ ਇੰਦਰਾ ਨੂੰ ਸਨਮਾਨਿਤ ਕੀਤਾ, ਦੁਰਗਾ ਦਾ ਖਿਤਾਬ ਦਿੱਤਾ, ਧੰਨਵਾਦ ਕੀਤਾ ਕਿ ਤੂੰ ਬਿਲਕੁਲ ਠੀਕ ਟਾਈਮ ਤੇ ਠੀਕ ਡਿਸੀਜਨ ਲਿੱਤਾ ਹੈ ਕਿ ਸਿੱਖ ਕੌਮ ਕੋਲੋਂ, ਇਸ ਪੰਥਕ ਪਾਰਟੀ ਕੋਲੋਂ, ਅਕਾਲੀ ਦਲ ਦੇ ਕੋਲੋਂ, ਪ੍ਰਕਾਸ਼ ਸਿੰਘ ਬਾਦਲ ਕੋਲ, ਸੁਖਬੀਰ ਬਾਦਲ ਕੋਲ ਇਹ ਸਮਾਂ ਨਹੀਂ ਸੀਗਾ ਕਿ ਵੀ ਜਾ ਕੇ ਸਪਸ਼ਟੀਕਰਨ ਮੰਗਦੇ ਬੀਜੇਪੀ ਕੋਲੋਂ, ਤੁਹਾਡਾ ਅਲਾਇੰਸ ਤਾਂ ਕਰਾਂਗੇ ਜੇ ਆਪਣਾ ਸਪਸ਼ਟੀਕਰਨ ਦਿਓ।
ਸਪੋਰਟ ਕੀਤੀ, ਦੁਰਗਾ ਦਾ ਖਿਤਾਬ ਦਿੱਤਾ ਗਿਆ।